ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਜਿੰਦਰ ਸਿੰਘ, ਪਿੰਡ ਚੋਗਾਵਾਂ।
ਕੀ ਮਸਲਾ ਜਿਹੜਾ ਕਹਿੰਦੇ?
ਮਸਲਾ ਇਹ ਪੰਚਾਇਤ ਦੀ ਜ਼ਮੀਨ ਦਾ ਵਾ। ਮੈਂ 1.5 ਕਿੱਲਾ ਜ਼ਮੀਨ ਲਈ 68,000 ਨੂੰ ਬੋਲੀ ਕਰਾ ਕੇ, ਗੁਰਦੁਆਰਾ ਸਾਹਿਬ ਓਪਨ ਬੋਲੀ ਹੋਈ ਹੈ। ਬੋਲੀ ਕਰਾ ਕੇ ਮੈਂ ਸਾਰੇ ਮੈਂਬਰ ਸਰਪੰਚ ਸਾਹਿਬਾਨ ਦੇ ਸਾਹਮਣੇ ਜ਼ਮੀਨ ਜਿਹੜੀ ਆ ਉਹ ਠੇਕੇ ਤੇ ਲਈ ਆ 68,000 ਰੁਪਏ ਦੀ। ਝੋਨਾ ਮੈਂ ਆਪ ਲਾਇਆ ਵਾ, ਮੇਰੇ ਕੋਲ ਸਾਰੀਆਂ ਵੀਡੀਓ, ਸਾਰੇ ਡਾਕੂਮੈਂਟ, ਸਾਰੇ ਪ੍ਰੂਫ ਜਿਹੜੇ ਆ ਬੋਲੀ ਦੇ ਵੀ ਤੇ ਝੋਨਾ ਲਾਏ ਦੀਆਂ ਵੀ ਸਾਰੀਆਂ ਵੀਡੀਓ ਮੇਰੇ ਕੋਲ ਨੇ। ਤੇ ਰਾਮ ਸਿੰਘ ਨੇ ਤੇ ਇਹਨਾਂ ਨੇ ਸਾਰੇ ਜਿਹੜੇ ਵੀ ਗੁਰਜੀਤ ਸਿੰਘ ਆ ਤੇ ਪਰਮਿੰਦਰ ਸਿੰਘ ਆ, ਇਹਨਾਂ ਨੇ ਸਾਰਿਆਂ ਨੇ ਰਲ ਕੇ, ਗੁਰਬੀਰ ਸਿੰਘ, ਹਰਦੀਪ ਸਿੰਘ, ਜਗਦੀਪ ਸਿੰਘ, ਇਹਨਾਂ ਨੇ ਸਾਰਿਆਂ ਨੇ ਰਲ ਕੇ SHO ਸਾਹਿਬ ਦੀ ਮਿਲੀ ਭੁਗਤ ਦੇ ਨਾਲ ਝੋਨਾ ਵੱਢ ਲਿਆ ਵਾ। ਕੰਬਾਈਨ ਆਪਣੀ ਲੈ ਕੇ ਗਏ ਆ, ਟਰਾਲੀ ਟਰੈਕਟਰ ਆਪਣਾ ਲੈ ਗਏ ਆ, ਝੋਨਾ ਵੱਢ ਕੇ ਇਹ ਲੈ ਗਏ ਆ। ਅਸੀਂ ਤੇ ਇਨਸਾਫ ਦੀ ਮੰਗ ਕਰਦੇ ਆ, ਸਾਡਾ ਝੋਨਾ ਵਾਪਸ ਦਵਾਇਆ ਜਾਏ ਤੇ ਇਹਨਾਂ ਤੇ ਪਰਚਾ ਕੀਤਾ ਜਾਵੇ। ਜਥੇਬੰਦੀਆਂ ਅਗਾੜੀ ਵੀ ਸਾਡੀ ਇਹੋ ਰਿਕਵੈਸਟ ਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਦਲਬੀਰ ਸਿੰਘ ਜੀ। ਵੇਖੋ ਜੀ, ਝੋਨਾ ਅਸੀਂ ਲਾਇਆ, ਵੀਡੀਓ ਬਣੀ ਹੈ ਝੋਨਾ ਲਾਉਂਦੇ ਦੀ। ਆਹ ਮੁੰਡਾ ਖਾਦ ਖਿਲਾਰਨ ਡਿਆ, ਇਹਦੀ ਵੀ ਨਾਲ ਹੀ ਬਣੀ ਜੇ। 68,000 ਰੁਪਈਆ ਬੋਲੀ ਹੋਈ ਆ ਗੁਰਦੁਆਰੇ।
ਕਿਹੜੀ ਪੰਚਾਇਤੀ ਆ?
ਹਾਂਜੀ, ਤੇ ਸਰਪੰਚ ਦੇ ਕੋਲ ਬੋਲੀ ਦੀ ਵੀਡੀਓ ਬਣੀ ਜੇ, ਜਾ ਕੇ ਵੇਖ ਲਓ। ਤੇ ਅੱਗੇ ਨਰਵੈਲ ਸਿੰਘ 50,000 ਰੁਪਈਆ ਲੈਂਦਾ ਸੀ ਸਾਡੇ ਕੋਲ, ਅੱਗੇ ਵੀ ਪੈਲੀ ਸਾਡੇ ਕੋਲ ਹੁੰਦੀ ਸੀ। ਤੇ ਉਹ ਆਪਣੇ ਘਰ ਹੀ ਰੱਖ ਲੈਂਦਾ ਸੀ, ਵਰਤ ਲੈਂਦਾ ਸੀ, ਬੋਲੀ ਹੁੰਦੀ ਨਹੀਂ। ਇਹ ਤੇ ਓਪਨ ਬੋਲੀ ਹੋਈ ਆ 68,000 ਦੀ।
ਇਹ ਮਿਲੀ ਤਾਂ 68,000 ਦੀ?
ਰਸੀਦ ਸਭ ਪ੍ਰੂਫ ਇਹਨਾਂ ਦੇ ਕੋਲ ਹੈ, ਸਰਪੰਚ ਕੋਲ ਆ, ਮੁੰਡੇ ਕੋਲ ਵੀ।
ਪਹਿਲਾਂ ਮਿਲਦੀ ਹੁੰਦੀ ਸੀ, ਪਹਿਲਾਂ ਜਦੋਂ 50,000?
ਪਹਿਲਾਂ ਕਦੋਂ ਕੋਈ ਵੀਡੀਓ ਜਾਂਦੇ ਹੀ ਨਹੀਂ, ਇਹ ਘਰ ਹੀ ਖਾ ਲੈਂਦੇ, ਉਹ ਆਂਹਦੀ ਸਾਨੂੰ ਪਤਾ ਹੀ ਨਹੀਂ। ਮੈਂ ਵੀਡੀਓ ਇੱਕ ਲੱਗਾ ਸੀ, ਉਹ ਆਂਹਦਾ ਮੈਨੂੰ ਪਤਾ ਹੀ ਨਹੀਂ ਪੈਲੀ ਹੈਗੀ ਆ ਕਿ ਨਹੀਂ, ਕਿਸੇ ਜਮਾ ਹੀ ਨਹੀਂ ਅੱਜ ਤਾਈਂ ਕਰਾਈ ਤੇ।
ਕੱਲ ਕੀ ਹੋਇਆ, ਪੈਲੀ ਕੌਣ ਵੱਢ ਕੇ ਲੈ ਗਿਆ ਤੁਹਾਡੀ?
ਪੈਲੀ ਉਹੋ ਹੀ ਲੈ ਗਏ ਵੱਢ ਕੇ ਜਿਹੜੇ ਭਗਵਾਨੇ ਹੋਣੀ, ਰਾਮ ਸੋਹਣੇ, ਜਿੰਨੇ ਜਿੰਨੇ ਬੰਦਿਆਂ ਦੇ ਨਾਂ ਲਿਖੇ ਇੱਥੇ ਲਿਸਟ 'ਚ ਲਿਖੇ ਆ।
ਇਹ ਪੁਲਿਸ ਮਿਲੀ ਭੁਗਤ ਹੈਗੀ ਆ।
ਵੀਡੀਓ ਪੁਲਿਸ ਵੀ ਨਾਲ ਹੀ
ਸਾਹਿਬ ਨਾਲ ਜਾ ਕੇ ਉਹਨਾਂ ਨੇ ਹੀ।
ਇੱਕ ਦਿਨ, ਦੋ ਤਿੰਨ ਦਿਨ ਪਹਿਲਾਂ ਵੱਢਣ ਲੱਗੇ ਆ ਤੇ ਤਿੰਨ ਸਿਪਾਹੀ ਗਏ ਕਿ ਗਿਆ SI ਗਿਆ, ਇਹਨਾਂ ਕੰਬਾਈਨ ਡੱਕ ਲਈ ਆ ਤੇ ਅਸੀਂ ਦੋ ਦਿਨ ਫਿਰ ਇਹਨਾਂ ਨੂੰ ਉਡੀਕਦੇ ਰਹੇ, ਕਿਤੇ ਗਏ ਸਰਪੰਚ ਹੋਣੀ ਤੇ ਬਾਅਦ ਚ ਇਹਨਾਂ ਦੋ ਦਿਨ ਖਲੋ ਕੇ ਵੱਢ ਲਈ ਆ। ਉਸ ਦਿਨ ਸਾਨੂੰ
ਪੁਲਿਸ ਨੇ ਕਾਰਵਾਈ ਨਹੀਂ ਕੀਤੀ?
ਪੁਲਿਸ ਨੇ ਕਾਹਦੀ ਕਾਰਵਾਈ ਕਰਨੀ? ਪੁਲਿਸ ਤੇ ਉਹਨਾਂ ਦੇ ਨਾਲ ਹੈ, ਉਹਨਾਂ ਨੂੰ ਵਢਾਉਣ ਡਈ ਤੇ ਕਾਰਵਾਈ ਕਾਹਦੀ ਕਰਨੀ?
ਉਹਦੇ ਸਬੰਧ ਧਰਨਾ ਲਾਇਆ ਗਿਆ?
ਹਾਂਜੀ।
ਇਹ ਕਿੰਨਾ ਚਿਰ ਲੱਗੇਗਾ ਧਰਨਾ ਇਹ?
ਧਰਨਾ ਭਾਵੇਂ ਮਹੀਨਾ ਰਹੇ, ਭਾਵੇਂ 10 ਦਿਨ ਰਹੇ, ਅਸੀਂ ਨਾਲ ਹੀ ਆ ਕਿ ਅਸੀਂ ਜੱਟਾਂ ਦੇ ਪੁੱਤ ਹੀ ਆ, ਅਸੀਂ ਕੋਈ ਉਹੋ ਜਿਹੇ ਬੰਦੇ ਥੋੜ੍ਹੇ ਆ। ਜੋ ਅਸੀਂ ਇਨਸਾਫ ਹੀ ਮੰਗਦੇ ਆ ਵੀ ਇਨਸਾਫ ਦਿੱਤਾ ਜਾਵੇ, ਕਿ ਗੱਲ ਹੋਰ ਕਾਹਦੀ ਮੰਗ।
ਬਿਆਨ ਲਿਖਾਓ, ਆਪਾਂ ਜਿੱਦਾਂ ਤੁਹਾਡੇ ਬਿਆਨਾਂ ਦੇ ਹਿਸਾਬ ਨਾਲ ਕਾਰਵਾਈ ਕਰ ਦਿੰਦੇ।
ਜਿਹੜਾ ਟਰੈਕਟਰ ਚੜ੍ਹਿਆ ਉੱਤੇ?
ਦੋਵਾਂ ਤੇ ਜੀ, ਦੋਵੇਂ ਜਿਹੜੇ ਤੁਸੀਂ ਮਸਲੇ ਦੋ ਮਸਲੇ ਜਿਹੜੇ ਤੁਸੀਂ ਆਖੇ।
ਦੋ ਪਰਚੇ। ਦੋਵੇਂ ਪਰਚੇ SHO ਸਾਹਿਬ ਦੇਣਗੇ। ਆਪਾਂ ਨੌਜਵਾਨਾਂ ਨੂੰ ਕਹਿੰਦੇ ਟਰਾਲੀ ਉਰੇ ਕਰ ਲਓ, ਟ੍ਰੈਫਿਕ ਜਾਮ ਦਿਓ। ਆਪਾਂ ਬੈਠੇ ਇੱਥੇ ਰਹਿਣਾ, ਸਟੇਜ ਵੀ ਐਂ ਚੱਲਣੀ।
ਹਾਂ।
ਹਾਂਜੀ ਪ੍ਰਧਾਨ ਜੀ, ਆਹ ਜਿਹੜਾ ਧਰਨਾ ਲੱਗਾ ਤੇ ਕੀ ਘਟਨਾ ਵਾਪਰੀ ਇਹਦੇ ਵਿੱਚ ਜੀ ਆ?
ਇਹ ਜਿਹੜਾ ਧਰਨਾ ਕਿਸਾਨ ਜਥੇਬੰਦੀ ਵੱਲੋਂ ਚੱਲ ਰਿਹਾ ਸੀ, ਲਗਾਤਾਰ ਮੰਗ ਕੀਤੀ ਜਾ ਰਹੀ ਸੀ ਵੀ ਜਿਨ੍ਹਾਂ ਦੋਸ਼ੀਆਂ ਨੇ ਨਜਾਇਜ਼ ਤੌਰ ਤੇ ਝੋਨਾ ਵੱਢ ਕੇ ਬਦਮਾਸ਼ੀ ਨਾਲ SHO ਨਾਲ ਜਾ ਕੇ ਝੋਨਾ ਵਢਾਉਂਦਾ ਵਾ, ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ, ਟਰਾਲੀ ਬਰਾਮਦ ਕੀਤੀ ਜਾਵੇ, ਕੰਪੈਨ ਇੱਥੇ ਲਿਆਂਦੀ ਜਾਵੇ।
ਹਾਂਜੀ, ਹਾਂਜੀ, ਹਾਂਜੀ,
ਉਹ ਇਹ ਬੰਦਾ ਜਿਹੜਾ ਟਰੈਕਟਰ ਵਾਲਾ ਵਾ, ਇਹ ਸੋਨੀਆ ਮਾਨ ਦਾ ਜਿਹੜੀ ਹਲਕਾ ਇੰਚਾਰਜ ਆ ਉਹਦਾ ਕੋਈ ਖਾਸ ਬੰਦਾ।
ਹਾਂ, ਹਾਂਜੀ,
ਇਹ ਪਹਿਲਾਂ ਸਾਡੇ ਜ਼ਿਲ੍ਹਾ ਪ੍ਰਧਾਨ ਨੂੰ ਫੋਨ ਕਰਕੇ ਕਹਿੰਦਾ ਵੀ ਧਰਨਾ ਚੁੱਕਦੇ ਜੋ 5 ਮਿੰਟ 'ਚ ਕਿ ਨਹੀਂ।
ਅੱਛਾ,
ਉਹ ਆਂਦਾ ਵੀ ਧਰਨਾ ਲੱਗਾ ਇਨਸਾਫ ਵਾਸਤੇ, ਚੁੱਕਣ ਵਾਲੀ ਗੱਲ ਕਿਹੜੀ ਹੈ, ਜੇ ਤੇਰੇ ਕੋਲ ਕੋਈ ਡਾਕੂਮੈਂਟ ਆ ਤੇ ਤੂੰ ਆਪਦਾ ਜਦੋਂ ਇਹਦੇ ਪ੍ਰਬੰਧ ਨੂੰ ਵਿਖਾ।
ਹੂੰ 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 ਹਾਂਜੀ
ਕੋਈ ਡਾਕੂਮੈਂਟ ਨਹੀਂ ਵਿਖਾ ਸਕਿਆ। ਪਲਾਨ ਦੇ ਮੁਤਾਬਕ ਵਿੱਚ ਲੋਪੋਕੇ SHO ਦੀ ਸ਼ਹਿ ਨਾ ਆਹ ਵੇਖੋ, ਮੈਂ ਤੁਹਾਨੂੰ ਵਿਖਾਉਣਾ ਵਾ, ਆਹ ਟਰੈਕਟਰ ਲੈ ਕੇ ਇੱਥੇ ਕਿਸਾਨ ਬੈਠੇ ਸੀ ਵਿਚਾਰੇ, ਤੇ ਕਿਸਾਨਾਂ ਦੇ ਪੈਰਾਂ ਦੇ ਉੱਤੇ ਕਿਸਾਨ ਮਸਾਂ ਹੀ ਬਚੇ ਆ, ਟਰੈਕਟਰ ਦੇ ਥੱਲੇ ਦੜ ਦੜ ਲੱਗਾ ਸੀ।
ਹਾਂਜੀ,
ਲਖੀਮਪੁਰ ਖੀਰੀ ਬਰਗਾੜੀ ਵਰਗਾ ਕਾਂਡ ਕਰਨ ਲੱਗਾ ਸੀ। ਉਸ ਇਨਸਾਨ ਨੇ ਸ਼ਰਾਬ ਪੀਤੀ ਤੇ ਪਿਸਤੌਲ ਉਹਦੇ ਕੋਲ ਆ, ਉਹਨੂੰ ਥਾਣੇ ਫੜਾਇਆ। ਤਿੰਨ ਜਾਣੇ ਆਏ ਨੇ, ਦੂਜੇ ਭੱਜਣ 'ਚ ਕਾਮਯਾਬ ਰਹਿ ਗਏ ਨੇ। ਹੋਰ ਇਹਨਾਂ ਦਾਤਰ ਡਾਂਗਾਂ ਲਿਆਂਦੀਆਂ ਸੀ, ਉਹ ਇੱਧਰ ਨੂੰ ਭੱਜ ਗਏ। ਉਹਨਾਂ ਨੂੰ ਧੂਹ ਕੇ ਇੱਥੇ ਜਦੋਂ ਟਰੈਕਟਰ ਤੋਂ ਲਾਹ ਕੇ ਇਹਨਾਂ ਨੇ ਨੌਜਵਾਨਾਂ ਨੇ, ਵਲੰਟੀਅਰਾਂ ਨੇ ਥਾਣੇ ਬੰਦ ਕੀਤਾ। ਇਹੋ ਜਿਹੇ ਰਾਜ ਦੇ ਵਿੱਚ ਮੈਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਨੂੰ, ਆਣ ਕੇ ਕਿਸਾਨਾਂ ਦੇ ਧਰਨੇ ਤੇ ਬਹਿਣ ਵਾਲਾ ਅੱਜ ਕਿਸਾਨਾਂ ਦੇ ਟਰੈਕਟਰ ਚੜਾ ਰਿਹਾ। ਆਹ ਟਰੈਕਟਰ 4x4 ਵੇਖੋ, ਕਿੱਡਾ ਤਗੜਾ ਟੈਂਕਰ ਦਾ ਟਰੈਕਟਰ ਹੈ ਜਿਹੜਾ ਕਿਸਾਨਾਂ ਤੇ ਚੜਾਇਆ ਜਾ ਰਿਹਾ ਵਾ। ਤੇ ਚੜਾਇਆ ਕਿਹਦੀ ਸ਼ਹਿ ਨਾਲ ਜਾ ਰਿਹਾ ਵਾ? ਸੋਨੀਆ ਮਾਨ ਦੀ ਸ਼ਹਿ ਨਾਲ। ਕਹਿੰਦਾ ਵੀ ਮੈਂ ਵਾਈਸ ਪ੍ਰਧਾਨ ਆ ਚੁਗਾਵੇਂ ਦਾ ਤੇ ਮੈਂ ਤਿੰਨ ਕਤਲ ਵੀ ਕਰਦਾ, ਮੈਨੂੰ ਤਾਂ ਵੀ ਮਾਫੀ ਆ। ਤੇ ਆਣ ਕੇ ਸਿੱਧਾ ਹੀ ਕਿਸਾਨਾਂ ਦੇ ਟਰੈਕਟਰ ਚੜ੍ਹੇ, ਮਾਰਨ ਦੀ ਨੀਤ ਨਾਲ ਨੇ ਟਰੈਕਟਰ ਚੜਾਏ। ਕਿਸਾਨਾਂ ਦੀ ਸੂਝ-ਬੂਝ, ਵਲੰਟੀਅਰਾਂ ਦੀ ਸੂਝ-ਬੂਝ, ਇੱਕ ਬਜ਼ੁਰਗ ਬਿਲਕੁਲ ਥੱਲੇ ਡਿੱਗ ਪਿਆ ਸੀ ਤੇ ਜਿਹੜੇ ਨੌਜਵਾਨਾਂ ਨੇ ਧੂਹ ਕੇ ਬੰਨੇ ਕੀਤਾ ਤੇ ਉਹਨੂੰ ਦੋ ਦੋ ਟਰੈਕਟਰ ਤੋਂ ਲਾਹਿਆ। ਜੇ ਨਾ ਲਾਹੁੰਦੇ ਤੇ ਪਤਾ ਨਹੀਂ ਕਿੰਨੀਆਂ ਕੁ ਇੱਥੇ ਮੌਤਾਂ ਹੋ ਜਾਣੀਆਂ ਸੀ। ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਵੱਲੋਂ ਬੇਨਤੀ ਹੈ, ਜਿੰਨੇ ਵੀ ਅੰਮ੍ਰਿਤਸਰ ਨਾਲ ਜੁੜੇ ਹੋਏ ਬਲਾਕ ਆ, ਲੋਪੋਕੇ ਥਾਣੇ ਮਿੰਟੋ ਮਿੰਟੀ ਪਹੁੰਚੋ। ਆ ਗੁੰਡਿਆਂ ਦਾ ਹਮਲਾ ਵੇਖੋ ਆਮ ਆਦਮੀ ਪਾਰਟੀ ਵਾਲਿਆਂ ਦਾ, ਜਿਹੜੇ ਲੋਕ ਕਹਿੰਦੇ ਵੀ ਆਪਾਂ ਇਨਸਾਫ ਦੇਵਾਂਗੇ ਆਮ ਘਰਾਂ ਚੋਂ, ਆਮ ਘਰਾਂ ਦੇ ਧਰਨਾਕਾਰੀਆਂ ਦੇ ਉੱਤੇ ਟਰੈਕਟਰ ਚੜਾ ਰਹੇ ਨੇ।
ਉਹਨਾਂ ਤੇ ਹਮਲਾ ਕੀਤਾ ਗਿਆ, ਕੋਈ ਕੀ ਕਾਰਵਾਈ ਹੋਈ ਇਹਦੇ ਬਾਰੇ?
ਇਹ ਆਪਣੇ ਬਿਆਨ ਲਿਖਾਉਣ ਡਏ ਆ, ਜੋ ਬਣਦੀ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ।
ਇਹ ਮਤਲਬ ਇਹ ਦੋਵਾਂ ਕੇਸਾਂ ਦੀ ਕਾਰਵਾਈ ਕੀਤੀ ਜਾਵੇ?
ਹਾਂਜੀ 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 ਹਾਂਜੀ।
3 ਦਿਨ ਹੋ ਗਏ ਆ ਤੇ ਅਜੇ ਤੱਕ ਕਾਰਵਾਈ ਕੋਈ ਨਹੀਂ ਹੋਈ।
ਅਸੀਂ ਵੇਟ ਕਰ ਰਹੇ ਹਾਂ, BDPO ਕੋਲ ਰਿਪੋਰਟ ਲੈ ਲਈ ਹੈ, ਪਰ ਅਸੀਂ ਕਾਰਵਾਈ ਹੁਣ ਕਰਕੇ ਤੇ ਫਿਰ ਜੋ ਤਫਤੀਸ਼ ਦਾ ਹਿਸਾਬ ਹੋਊਗਾ ਉਸ ਹਿਸਾਬ ਨਾਲ ਤਫਤੀਸ਼ ਅਮਲ 'ਚ ਲਿਆਂਦੀ ਜਾਊਗੀ।
ਜਿਹੜਾ ਟਰੈਕਟਰ ਚਾੜ੍ਹਨ ਦੀ ਕੋਸ਼ਿਸ਼ ਕੀਤੀ ਗਈ ਹੈ, ਇਹ ਤੇ ਕਿਹੜੀ ਧਾਰਾ ਲੱਗੀ?
ਇਹ 'ਚ ਉਹਨਾਂ ਦੇ ਬਿਆਨਾਂ ਦੇ ਹਿਸਾਬ ਨਾਲ ਹੀ ਆ, ਜੋ ਬਿਆਨ ਲਿਖਾਉਣਗੇ ਉਸ ਹਿਸਾਬ ਨਾਲ ਧਾਰਾ ਲਾਈ ਜਾਊਗੀ। ਜੇ ਬਿਆਨਾਂ ਦੇ ਹਿਸਾਬ ਨਾਲ 307 ਬਣਦੀ ਹੋਊਗੀ, 307 ਲਾਈ ਜਾਊਗੀ।